ਸਤਿ ਸ਼੍ਰੀ ਅਕਾਲ ਦੋਸਤੋ, Freedom Press T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਯਾਨੀ ਕਿ ਨਿਤਿਕ ਸੈਨ ਤੁਹਾਡਾ ਸਵਾਗਤ ਕਰਦਾ। ਦੋਸਤੋ, ਸੋਸ਼ਲ ਮੀਡੀਆ ਤੇ ਇੱਕ ਮੁੱਦਾ ਬਹੁਤ ਹੀ ਜ਼ਿਆਦਾ ਭਖਿਆ ਹੋਇਆ ਹੈ, ਉਹ ਹੈ ProducerDxx ਦਾ ਮੁੱਦਾ। ਉਹਨਾਂ ਦੇ ਜਿੱਦਾਂ ਦਾ ਕੰਟੈਂਟ ਅੱਜ ਸੋਸ਼ਲ ਮੀਡੀਆ ਤੇ ਆ ਰਿਹਾ ਹੈ, ਉਹ ਤੇ ਬਹੁਤ ਸਾਰਿਆਂ ਨੇ ਲਾਈਵ ਹੋ ਕੇ ਸੋਸ਼ਲ ਮੀਡੀਆ ਤੇ ਉਹਨਾਂ ਬਾਰੇ ਆਪਣੀ ਰਾਏ ਦੱਸੀ ਹੈ ਤੇ ਬਹੁਤ ਸਾਰੇ ਇਹਨਾਂ ਦੇ ਸਮਰਥਨ ਵਿੱਚ ਵੀ ਹਨ। ਪਰ ਅੱਜ ਅਸੀਂ ਪਹੁੰਚੇ ਹਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ। ਆਓ ਇੱਥੋਂ ਦੀ ਯੂਥ ਤੋਂ ਜਾਣਦੇ ਹਾਂ ਕਿ ਉਹਨਾਂ ਦਾ ਉਹਨਾਂ ਦੇ ਕੰਟੈਂਟ ਬਾਰੇ ਕੀ ਕਹਿਣਾ ਹੈ। ਸਾਡੇ ਨਾਲ ਖੜੇ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਦੋ ਵਿਦਿਆਰਥੀ। ਆਓ ਜਾਣਦੇ ਹਾਂ ProducerDxx ਬਾਰੇ ਇਹਨਾਂ ਦੇ ਕੀ ਵਿਚਾਰ ਨੇ। ਸਭ ਨੂੰ ਪਤਾ ਹੀ ਹੋਣਾ ਕਿ ਸੋਸ਼ਲ ਮੀਡੀਆ ਤੇ ਅੱਜ ਬਹੁਤ ਹੀ ਜ਼ਿਆਦਾ ਜਿਹੜਾ ਮੁੱਦਾ ਭਖਿਆ ਹੋਇਆ ProducerDxx ਦੇ ਬਾਰੇ।
ਹਾਂਜੀ ਹਾਂਜੀ।
ਦੇਖਦੇ ਹੋ ਵੀਡੀਓ ਉਹਨਾਂ ਦੀਆਂ?
ਵੀਡੀਓ ਤਾਂ ਨਹੀਂ ਦੇਖੀ, ਪਰ ਜਿਹੜੀ ਕੰਟਰੋਵਰਸੀ ਚੱਲ ਰਹੀ ਆ ਉਹ ਦੇਖੀਆਂ ਨੇ ਉਹਨਾਂ ਦੀ।
ਓਕੇ, ਮਤਲਬ ਜਦੋਂ ਇਹ ਮੁੱਦਾ ਸਾਹਮਣੇ ਆਇਆ ਸੋਸ਼ਲ ਮੀਡੀਆ ਤੇ ਭਖ ਕੇ, ਜਿੱਦਾਂ ਦੀ ਉਹਨਾਂ ਦੇ ਵੀਡੀਓ ਆਈਆਂ, ਉਦੋਂ ਤੁਹਾਨੂੰ ਪਤਾ ਲੱਗਿਆ।
ਹਾਂਜੀ।
ਤੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਜਿੱਦਾਂ ਦਾ ਉਹ ਕੰਟੈਂਟ ਅੱਜ ਪਾ ਰਹੇ ਆ, ਸਪੈਸ਼ਲੀ ਸਾਡੇ ਯੂਥ ਨੂੰ ਟਾਰਗੇਟ ਕੀਤਾ ਜਾ ਰਿਹਾ ਉਹਦੇ ਵਿੱਚ, ਤਾਂ ਤੁਸੀਂ ਕੀ ਕਹਿਣਾ ਚਾਹੋਗੇ ਕਿ ਉਹ ਸਹੀ ਹੈ ਜਾਂ ਗਲਤ ਹੈ?
ਪਹਿਲੀ ਗੱਲ ਤਾਂ ਜੀ ਵੀ ਜਿਵੇਂ ਉਹਨਾਂ ਨੇ ਰੰਧਾਵੇ ਨੂੰ ਜਿਹੜਾ ਉਹ ਰਿਪਲਾਈ ਕੀਤਾ ਸੀਗਾ, ਉਹਦੇ ਵਿੱਚ ਗਾਲਾਂ ਗੂਲਾਂ ਕੱਢੀਆਂ ਨੇ, ਵੀ ਉਹ ਨਹੀਂ ਕੱਢਣੀ ਚਾਹੀਦੀਆਂ ਸੀ, ਕਿਉਂਕਿ ਪੰਜਾਬ ਦੇ ਵਿੱਚ ਸਾਰੇ ਹੀ ਦੇਖਦੇ ਨੇ YouTube, ਕੁੜੀਆਂ ਵੀ ਦੇਖਦੀਆਂ, ਮੁੰਡੇ ਵੀ, ਵੀ ਉਹਨਾਂ 'ਤੇ ਗਲਤ ਪ੍ਰਭਾਵ ਪੈਂਦਾ।
ਇਹ ਤਾਂ ਬਹੁਤ ਹੀ ਗਲਤ ਹੈ। ਇਹ ਇਸ ਤਰ੍ਹਾਂ ਹੋਣਾ ਹੀ ਨਹੀਂ ਚਾਹੀਦਾ ਜਿੰਨਾ ਇਹ ਗਲਤ ਹੋ ਰਿਹਾ, ਗੰਦ ਫੈਲਾ ਰਹੇ ਨੇ। ਜਿੱਦਾਂ ਸੋਸ਼ਲ ਮੀਡੀਆ ਦੇ ਉੱਤੇ ਇਸ ਤਰ੍ਹਾਂ ਦੇ ਗਾਣੇ ਆਉਂਦੇ ਨੇ, ਉਹਨਾਂ ਦੇ ਵਿੱਚ ਸ਼ਰੇਆਮ ਗਾਲਾਂ ਦੀਆਂ ਕੀਤੀਆਂ ਜਾਂਦੀ ਵਰਤੋਂ ਕੀਤੀ ਜਾਂਦੀ ਆ। ਇਹ ਪਹਿਲਾਂ ਕਦੇ ਹੁੰਦਾ ਨਹੀਂ ਸੀ, ਇਹ ਜਿਹੜਾ ਹੁਣ ਹੁਣ ਹੋ ਰਿਹਾ ਬਹੁਤ ਗਲਤ ਹੋ ਰਿਹਾ।
ਜਿਹੜੇ ਅੱਜ ਕੱਲ੍ਹ ਅਸ਼ਲੀਲ ਸ਼ਬਦਾਂ ਦੀ ਵਰਤੋਂ ਕਰ ਰਹੇ ਆ, ਉਹਦਾ ਮਤਲਬ ਸਾਡੇ ਸੱਭਿਆਚਾਰ ਤੇ ਅੱਜ ਕੀ ਇਫੈਕਟ ਪੈ ਰਿਹਾ ਜੀ?
ਅਮ ਸੱਭਿਆਚਾਰ 'ਤੇ ਤਾਂ ਵੈਸੇ ਇਫ ਇਫੈਕਟ ਪੈ ਹੀ ਰਿਹਾ। ਵੈਸੇ ਵੀ ਆਪਾਂ ਨੂੰ ਪੰਜਾਬੀਆਂ ਨੂੰ ਪੰਜਾਬੀ ਸਾਂਭਣ ਦੀ ਲੋੜ ਹੈ ਅਤੇ ਆਪਾਂ ਅ, ਅਗਰ ਆਪਾਂ ਪੰਜਾਬੀ ਹੀ ਐਵੇਂ ਰੀਪ੍ਰਜੈਂਟ ਕਰਾਂਗੇ, ਪੰਜਾਬੀ ਨੂੰ ਗਲਤ ਤਰੀਕੇ ਨਾਲ ਰੀਪ੍ਰਜੈਂਟ ਕਰਾਂਗੇ, ਫਿਰ ਆਪਾਂ ਦੂਜੇ ਤੋਂ ਵੀ ਕੀ ਭਾਲਦੇ ਹਾਂ ਵੀ ਉਹ ਅੱਛੇ ਤਰੀਕੇ ਨਾਲ ਆਪਾਂ ਨੂੰ ਮਤਲਬ ਸਮਝਣ ਵੀ ਪੰਜਾਬੀ ਅੱਛੇ ਹੁੰਦੇ ਨੇ। ਉਹ ਆਪਾਂ ਨੂੰ ਵੈਸੇ ਵੀ ਅਪ ਹਿੰਦੀ ਮੂਵੀਜ਼ ਵਗੈਰਾ 'ਚ ਐਵੇਂ ਹੀ ਸਮਝਿਆ ਜਾਂਦਾ ਵੀ ਆਪਾਂ ਐਵੇਂ ਬੋਲਦੇ ਹਾਂ, ਆਪਾਂ ਐਵੇਂ ਲੈਂਗੁਏਜ ਯੂਜ਼ ਕਰਦੇ ਹਾਂ। ਸੋ ਆਪਾਂ ਅਗਰ ਕਿਸੇ ਨੂੰ ਆਪਾਂ ਪਹਿਲਾਂ ਪੁਆਇੰਟ ਆਊਟ ਕਰਨ ਤੋਂ ਪਹਿਲਾਂ ਆਪਾਂ ਨੂੰ ਆਪਣੇ ਆਪ ਨੂੰ ਠੀਕ ਕਰਨਾ ਪਊਗਾ, ਪੰਜਾਬੀਆਂ ਨੂੰ ਖੁਦ ਹੀ ਸੈੱਟ ਮਤਲਬ ਅੱਛੀ ਲੈਂਗੁਏਜ ਯੂਜ਼ ਕਰਨੀ ਪਊਗੀ, ਤਾਂ ਹੀ ਆਪਾਂ ਅੱਗੇ ਪੰਜਾਬੀ ਨੂੰ ਰਿਪਰੈਜ਼ੈਂਟ ਕਰ ਸਕਾਂਗੇ।
ਠੀਕ ਹੈ, ਮਤਲਬ ਉਹ ਇਦਾਂ ਦੀ ਇੱਕ ਵੀਡੀਓ ਪਾਉਂਦੇ ਨੇ ਲਾਈਵ ਹੋ ਕੇ ਵੀ ਸਾਨੂੰ ਕੋਈ ਦੇਖਣਾ ਚਾਹੇ ਤਾਂ ਦੇਖੋ, ਸਾਨੂੰ ਕੋਈ ਟੈਨਸ਼ਨ ਨਹੀਂ, ਬਟ ਫਿਰ ਵੀ ਉਹਨਾਂ ਦੇ ਵਿਊਜ਼ ਆ ਜਿਹੜੇ ਉਹ ਲਗਾਤਾਰ ਵੱਧ ਰਹੇ ਨੇ। ਠੀਕ ਹੈ ਜੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਸਦੇ ਲਈ ਤਾਂ ਇਹੀ ਹੈ ਜੀ, ਉਹਨਾਂ ਦਾ ਜਿਹੜੀ ਮੋਟੀਵੇਸ਼ਨਲ ਪਾਵਰ ਹੈ, ਸਭ ਤੋਂ ਪਹਿਲੇ ਸਾਨੂੰ ਉਹ ਤੋੜਨ ਦੀ ਜ਼ਰੂਰਤ ਹੈ। ਸਾਨੂੰ ਉਹਨਾਂ ਦਾ ਮੋਟੀਵੇਸ਼ਨ ਤੋੜਨ ਦੀ ਜ਼ਰੂਰਤ ਹੈ ਤਾਂ ਕਿ ਉਹ ਐਸੀ ਵੀਡੀਓਜ਼ ਨਾ ਬਣਾਉਣ ਐਂਡ ਸਾਡੇ ਯੂਥ ਨੂੰ ਜੋ ਗਲਤ ਮੈਸੇਜ ਦੇ ਰਹੇ ਆ ਉਹ ਨਾ ਪਹੁੰਚ ਸਕੇ। ਇਹ ਜਿਹੜਾ ਸਾਡਾ ਵਿਰਸਾ, ਪੰਜਾਬ ਦਾ ਵਿਰਸਾ ਹੈ, ਉਸ ਨੂੰ ਸੰਭਾਲ ਕੇ ਰੱਖਣਾ ਚਾਹੀਦਾ। ਜ਼ਰੂਰੀ ਨਹੀਂ ਹੈ ਅਬਿਊਸਿੰਗ ਕਰਕੇ ਤੁਸੀਂ ਕੋਈ ਅੱਛੀ ਵੀਡੀਓ ਬਣਾਓ, ਉਸ 'ਤੇ ਵਿਊਜ਼ ਲਓ, ਉਸ 'ਤੇ ਕਮੈਂਟ ਲਓ, ਉਹ ਜ਼ਿਆਦਾ ਬੈਟਰ ਹੈ, ਨਾ ਕਿ ਇਹ ਗਾਲਾਂ ਕੱਢ ਕੇ ਐਂਡ ਅਬਿਊਜ਼ ਕਰਕੇ। ਸੋ ਮੇਰੇ ਵੱਲੋਂ ਇਹ ਬਹੁਤ ਗਲਤ ਚੀਜ਼ ਹੈ ਇਹ ਚੀਜ਼ ਨਹੀਂ ਹੋਣੀ ਚਾਹੀਦੀ।
ਜਿਹੜਾ ProducerDxx ਜਿੱਦਾਂ ਦਾ ਕੰਟੈਂਟ ਅੱਜ ਸੋਸ਼ਲ ਮੀਡੀਆ ਤੇ ਪਾ ਰਿਹਾ ਹੈ, ਮਤਲਬ ਤੁਸੀਂ ਵੀ ਮਤਲਬ ਸੋਸ਼ਲ ਮੀਡੀਆ ਯੂਜ਼ ਕਰਦੇ ਹੋ, ਸਪੈਸ਼ਲੀ ਜਦੋਂ ਦੇਖਦੇ ਹੋ ਓਪਨ ਕਰਕੇ ਤਾਂ ਉੱਦਾਂ ਦੀ ਚੀਜ਼ ਜਿਹੜੀ ਚੀਜ਼ ਜ਼ਿਆਦਾ ਦੇਖੀ ਜਾਂਦੀ ਹੈ ਉਹ ਸਾਹਮਣੇ ਆਉਂਦੀ ਹੈ, ਤਾਂ ਤੁਹਾਨੂੰ ਕੀ ਲੱਗਦਾ ਕਿ ਅੱਜ ਇੱਦਾਂ ਦਾ ਕੰਟੈਂਟ ਸਾਡੇ ਸਾਹਮਣੇ ਸਾਡੇ ਸਮਾਜ ਲਈ ਸਪੈਸ਼ਲੀ ਉਹ ਵਧੀਆ?
ਬਿਲਕੁਲ ਵਧੀਆ ਨਹੀਂ ਹੈ। ਜੋ ਵੀ ਮਤਲਬ ਉਹਦੇ ਵਿੱਚ ਕੰਟੈਂਟ ਦਿਖਾਇਆ ਜਾਂਦਾ, ਜੋ ਅਸ਼ਲੀਲਤਾ ਦਿਖਾਈ ਜਾਂਦੀ ਹੈ, ਜੋ ਗਾਲੀ ਗਲੋਚ ਹੁੰਦੀ ਹੈ, ਉਹ ਸਾਡੇ 'ਤੇ ਹੀ ਨਹੀਂ ਬਲਕਿ ਅੱਜ ਕੱਲ੍ਹ ਦੇ ਛੋਟੇ ਛੋਟੇ ਬੱਚੇ ਵੀ ਸੋਸ਼ਲ ਮੀਡੀਆ ਯੂਜ਼ ਕਰਦੇ, ਤਾਂ ਉਹਨਾਂ 'ਤੇ ਵੀ ਬੁਰਾ ਇਫੈਕਟ ਪਾਉਂਦੀ ਹੈ ਉਹ ਚੀਜ਼। ਉਹ ਆਪਾਂ ਤਾਂ ਉਸ ਚੀਜ਼ ਨੂੰ ਦੇਖ ਕੇ ਆਪਾਂ ਭਾਵੇਂ ਇਗਨੋਰ ਕਰ ਦਈਏ, ਪਰ ਬੱਚੇ ਨਹੀਂ ਇਗਨੋਰ ਕਰ ਸਕਦੇ, ਉਹਨਾਂ 'ਤੇ ਉਸਦਾ ਬਹੁਤ ਜ਼ਿਆਦਾ ਬੁਰਾ ਪ੍ਰਭਾਵ ਪੈਂਦਾ।
ਤੇ ਤੁਸੀਂ ਕੀ ਕਹਿਣਾ ਚਾਹੋਗੇ ਜੀ ਇਹਦੇ ਬਾਰੇ?
ਸੇਮ ਇੱਦਾਂ ਹੀ ਹੈ ਕਿ ਦੇਖੋ, ਹਰ ਇੱਕ ਜੋ ਵੀ ਕਲਚਰ ਹੁੰਦਾ ਆ ਕਿ ਉਸਦੀ ਆਪਣੀ ਆਪਣੀ ਇੱਕ ਰਿਲੀਜਨ ਹੁੰਦਾ ਆ, ਠੀਕ ਹੈ। ਪਰ ਜਿੱਦਾਂ ਹੈ ਕਿ ਗਾਲੀ ਗਲੋਚ ਦੇ ਵਿੱਚ ਪੰਜਾਬੀ ਹਮੇਸ਼ਾ ਇੱਕ ਨੰਬਰ 'ਤੇ ਆਉਂਦੇ ਨੇ, ਠੀਕ ਹੈ। ਪਰ ਇਹੀ ਹੈ ਕਿ ਅੱਜ ਦੀ ਜੋ ਜਨਰੇਸ਼ਨ ਹੈ ਕਿ ਸਾਨੂੰ ਉਹਨਾਂ ਨੂੰ ਇਹੀ ਚੀਜ਼ ਦੱਸਣੀ ਚਾਹੀਦੀ ਹੈ ਕਿ ਸਾਨੂੰ ਆਪਣੇ ਸੱਭਿਆਚਾਰ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਆ, ਕਿ ਨਾ ਕਿ ਉਹਨੂੰ ਦੂਜੇ ਦੂਜੇ ਰਿਲੀਜਨ ਦੇ ਅਕੋਰਡਿੰਗ ਆਪਾਂ ਉਸਨੂੰ ਨੀਚੇ ਸੁੱਟੀਏ, ਤਾਂ ਕਿ ਜੋ ਇੱਕ ਪੰਜਾਬੀਆਂ ਦੀ ਸੋਚ ਹੈ ਕਿ ਉਹ ਸਭ ਤੋਂ ਉੱਪਰ ਹੁੰਦੀ ਹੈ, ਪਰ ਅੱਜ ਦੇ ਟਾਈਮ ਦੇ ਵਿੱਚ ਇੱਕ ਗਾਲੀ ਗਲੋਚ ਕਰਕੇ ਪੰਜਾਬੀਆਂ ਦੀ ਸੋਚ ਬਹੁਤ ਨੀਚੇ ਆ ਚੁੱਕੀ ਆ।
ਦੇਖੋ ਜੀ, ਉਹ ਗਾਲਾਂ ਤਾਂ ਜੀ ਉਹ ਕੱਢਦੇ ਨਹੀਂ, ਗਾਲਾਂ ਤਾਂ ਘੱਟ, ਉਹ ਅਸ਼ਲੀਲਤਾ ਜ਼ਿਆਦਾ ਫੈਲਾਉਂਦੇ ਨੇ। ਉਹ ਗੱਲ ਤਾਂ ਬਿਲਕੁਲ ਗਲਤੀ ਹੈ ਜੀ, ਉਹ ਉਹ ਤਾਂ ਕੋਈ ਵਧੀਆ ਚੀਜ਼ ਹੈ ਨਹੀਂ ਮੇਰੇ ਹਿਸਾਬ ਨਾਲ, ਤਾਂ ਵਧੀਆ ਚੀਜ਼ ਨਹੀਂ ਹੈ। ਉਹ ਤਾਂ ਕਾਫੀ ਗੰਦ ਪਾਇਆ ਉਹਨਾਂ ਨੇ। ਗਾਲਾਂ ਤਾਂ ਚਲੋ ਗਾਲ ਹੋਰ ਚੀਜ਼ ਹੁੰਦੀ ਹੈ, ਉਹ ਅਸ਼ਲੀਲਤਾ ਫੈਲਾਉਂਦੇ ਆ, ਗਲਤ ਗੱਲਾਂ ਕਰਦੇ ਆ।
ਐਕਚੁਅਲੀ ਉਹ ਪਿੱਛੇ ਸਿੰਗਾਪੁਰ I think ਗਿਆ ਸੀ, ਮਲੇਸ਼ੀਆ ਉੱਧਰ, ਉੱਥੇ ਵੀ ਉਹਨੇ ਕਾਫੀ ਜ਼ਿਆਦਾ ਮਤਲਬ ਗੰਦ ਪਾਇਆ, ਜੋ ਉਹਨਾਂ ਨਾਲ ਅੰਗਰੇਜ਼ਾਂ ਨਾਲ ਮਿਸਬਿਹੇਵ ਕੀਤਾ ਜੋ ਵੀ ਸੀਗਾ। ਮੈਂ ਐਕਚੁਅਲੀ ਇੱਕ ਦੋ ਵੀਡੀਓ ਦੇਖੀ ਸੀ ਉਹਦੀ, ਤਾਂ ਉਹ ਠੀਕ ਨਹੀਂ ਲੱਗੇ ਮੈਨੂੰ ਉਹਦੀ ਚੀਜ਼ਾਂ ਜੀ।
ਉਹ ਵੈਸੇ ਉਹ ਧਾਰਮਿਕ ਉਹ ਵੀ ਕਰਦੇ ਨੇ, ਇੱਕ ਵੀਡੀਓ ਦੇਖੀ ਸੀ ਉਹਨਾਂ ਦੀ ਯਮਰਾਜ ਤੇ ਕੁਛ ਸੀਗੀ, ਤੇ ਉਹ ਵੀ ਗਲਤ ਹੈ ਵੈਸੇ, ਜਿਵੇਂ ਹਿੰਦੂਆਂ ਦੇ ਦੇਵਤੇ ਨੇ ਉਹ, ਤੇ ਐਂ ਤਾਂ ਨਹੀਂ ਕਰਨਾ ਚਾਹੀਦਾ, ਗਲਤ ਹੈ।
ਵੀਰੇ, ਜੇ ਤੁਸੀਂ ਆਪਣੇ ਪੰਜਾਬ ਦੇ ਬਾਹਰ ਜਾਓਗੇ, ਰਾਜਸਥਾਨ ਵਰਗੀ ਦੂਜੀ ਸਟੇਟ 'ਤੇ, ਤੁਸੀਂ ਉਹਨਾਂ ਤੋਂ ਪੁੱਛੋਗੇ ਕਿ ਪੰਜਾਬੀ ਕਿਹੋ ਜਿਹੇ ਨੇ, ਕੁਛ ਲੋਕ ਕਹਿਣਗੇ ਕਿ ਚੰਗੇ ਲੋਕ ਨੇ, ਸੇਵਾ ਕਰਨ ਨੂੰ ਹਮੇਸ਼ਾ ਅੱਗੇ ਹੁੰਦੇ ਆ। ਇੰਗਲੈਂਡ 'ਚ ਕੋਈ ਪੰਗਾ ਪਿਆ, ਉੱਥੇ ਉਹਨਾਂ ਨੇ ਸੇਵਾ ਕੀਤੀ ਸੀ। ਨੇਪਾਲ 'ਚ ਪੰਗਾ ਪਿਆ ਸੀ, ਸੇਵਾ ਕਰਨ ਆਏ। ਅਤੇ ਸਾਊਥ ਇੰਡੀਆ 'ਚ ਵੀ ਕੇਰਲਾ 'ਚ ਜਿਹੜਾ ਫਲੱਡ ਆਇਆ ਸੀ, ਸੇਵਾ ਕਰਨ ਆਏ। ਲੇਕਿਨ ਕਈ ਵਾਰ ਕੁਛ ਲੋਕ ਆ ਵੀ ਅਜ਼ਿਊਮ ਕਰਦੇ ਆ ਕਿ ਪੰਜਾਬੀ ਬੜੇ ਰੂਡ ਜਿਹੇ ਹੁੰਦੇ, ਗਾਲਾਂ ਗੁਲਾ ਕੱਢਦੇ ਆ, ਡਰਿੰਕ ਕਰਦੇ ਆ। ਤਾਂ ਜ਼ਿਆਦਾ ਜੇ ਇੱਕ ਹੋਰ ਗੱਲ ਵੀ ਹੈਗੀ ਹੈ, ਸਹੀ ਗਲਤ ਕਰਨੀ, ਉਹ ਸੌਰੀ, ਗਲਤ ਗਲਤ ਕਰਨਾ ਅਤੇ ਗਲਤ ਗਲਤ ਦਾ ਪਤਾ ਹੋਣਾ, ਦੋਨਾਂ 'ਚ ਅੰਤਰ ਹੈ। ਪਰ ਜਿਹੜਾ YouTube 'ਤੇ ਜਿਹੜੇ ਗਾਲਾਂ ਕੱਢਦੇ ਨੇ, ਜਵਾਕ ਵੀ ਕਈ ਸਾਰੇ ਦੇਖ ਰਹੇ, ਗਿਆਰਾਂ ਗਿਆਰਾਂ ਦਸ ਦਸ ਸਾਲ ਦੇ ਜਵਾਕ ਦੇਖ ਰਹੇ ਨੇ, ਉਹਨਾਂ 'ਤੇ ਕੀ ਇਨਫਲੂਐਂਸ ਪਊਗੀ? ਉਹ ਵੀ ਜਾ ਕੇ ਅੱਗੇ ਗਾਲਾਂ ਕੱਢਣਗੇ। ਤਾਂ ਹੀ ਮੈਨੂੰ ਇਹ ਸਹੀ ਨਹੀਂ ਲੱਗਦਾ।
ਠੀਕ ਹੈ, ਮਤਲਬ ਤੁਸੀਂ ਚਾਹੁੰਦੇ ਹੋ ਵੀ ਇਹ ਚੀਜ਼ ਸਪੈਸ਼ਲੀ ਸਾਡੇ ਪੰਜਾਬ ਦੇ ਵਿੱਚ ਜਿਹੜੀ ਸਾਡੇ ਵਿਰਸੇ ਨੂੰ ਇਫੈਕਟ ਪਾ ਰਹੀ ਹੈ, ਇਹ ਚੀਜ਼ ਬੰਦ ਹੋਣੀ ਚਾਹੀਦੀ ਹੈ।
ਹੋਣੀ ਤਾਂ ਚਾਹੀਦੀ ਵੈਸੇ। ਜੇ ਦੇਖੋ ਤੁਸੀਂ ਕਰਨਾ ਵੀ ਇਹੋ ਜਿਹਾ ਕੁਛ, ਇਹੋ ਜਿਹੀ ਪਲੇਸ 'ਤੇ ਕਰੋ ਜਿੱਥੇ ਮਤਲਬ ਰਿਸਟ੍ਰਿਕਸ਼ਨ ਹੈਗੀ ਕਿ ਅਠਾਰਾਂ ਪਲੱਸ ਕਰ ਸਕਦੇ ਆ, ਉਹ ਤਾਂ ਚਲੋ ਕੋਈ ਨਹੀਂ, ਕਿਉਂਕਿ ਆਪਾਂ ਮੈਚੁਰ ਬੰਦੇ ਆ, ਸਾਨੂੰ ਪਤਾ ਕਿੱਥੇ ਕਿਵੇਂ ਬੋਲਣਾ ਹੁੰਦਾ ਹੈ। ਲੇਕਿਨ ਉਸ ਪਲੇਟਫਾਰਮ 'ਤੇ ਨਾ ਕੱਢੋ ਜਿੱਥੇ ਜਵਾਕ ਵੀ ਦੇਖ ਰਹੇ ਹੁੰਦੇ ਆ। ਤਾਂ ਹੀ ਤਾਂ ਇਹ ਚੀਜ਼ ਰੋਕਣੀ ਚਾਹੀਦੀ ਹੈ।
ਗੰਦੇ ਪੱਖ ਤੇ ਚੰਗੇ ਪੱਖ ਹੈਗੇ ਨੇ, ਪਰ ਸਾਨੂੰ ਚਾਹੀਦਾ ਕਿ ਚੰਗਾ ਪੱਖ ਅੱਗੇ ਲੈ ਕੇ ਆਈਏ। ਹੁਣ ਕਈ ਕਹਿੰਦੇ ਨੇ ਕਿ ਇਹ ਅਸੀਂ ਗੱਲਾਂ ਨੋਰਮਲ ਵੀ ਬੋਲਦੇ ਹਾਂ, ਅਤੇ ਨੋਰਮਲ ਤਾਂ ਫਿਰ ਬੜਾ ਕੁਝ ਕਰਦੇ ਹਾਂ ਅਸੀਂ। ਨੋਰਮਲ ਤਾਂ ਹੋਰ ਵੀ ਆਪਾਂ ਬੜਾ ਕੁਝ ਕਰਦੇ ਹਾਂ, ਕਿ ਹੁਣ ਸਾਰਾ ਕੁਝ ਦਿਖਾਉਣ ਲੱਗ ਜਾਂਗੇ।
ਕਿ ਹੁਣ ਬਾਲੀਵੁੱਡ ਫਿਲਮਾਂ ਵਿੱਚ ਵੀ ਕਿੰਨਾ ਕੁਝ ਹੁੰਦਾ ਵਾ, ਕਿ ਅਸੀਂ ਉਹਨਾਂ ਦੀ ਰੀਸ ਕਰ ਸਕਦੇ ਹਾਂ? ਉਹਨਾਂ ਦਾ ਕਲਚਰ ਹੋਰ ਹੈ, ਸਾਡਾ ਕਲਚਰ ਹੋਰ ਹੈ। ਸਾਡੇ ਕੱਪੜੇ ਪਾਏ ਹੋਏ 'ਚ ਇੱਜ਼ਤ ਹੈ, ਉਹਨਾਂ ਦੇ ਕੱਪੜੇ ਲਾਏ ਹੋਏ 'ਚ ਇੱਜ਼ਤ ਹੈ, ਠੀਕ ਹੈ ਨਾ? ਅਤੇ ਸਾਨੂੰ ਮੇਰੇ ਹਿਸਾਬ ਨਾਲ ਉਹ ਗਲਤ ਹੈ, ਉਹਨਾਂ ਨੂੰ ਆਪਣਾ ਠੀਕ ਕਰਨਾ ਚਾਹੀਦਾ ਕੰਮ, ਚੰਗੀ ਚੀਜ਼ ਅੱਗੇ ਲੈ ਕੇ ਆਉਣ।
ਜੀ। ਮਤਲਬ ਬਹੁਤ ਸਾਰੇ ਆ ਜਿਹੜੇ ਇਹਦੇ ਖਿਲਾਫ ਵੀ ਉੱਠ ਰਹੇ ਆ, ਸਪੈਸ਼ਲੀ ਸੋਸ਼ਲ ਮੀਡੀਆ ਤੇ ਜਿਵੇਂ ਕਹਿੰਦੇ ਆਪਾਂ ਵੀ ਲਾਈਵ ਹੋ ਰਹੇ ਨੇ ਹੈਂ, ਤੇ ਉਹ ਉਹਨਾਂ ਦਾ ਵਿਰੋਧ ਕਰ ਰਹੇ ਨੇ, ਤੇ ਇਹ ਤੁਸੀਂ ਕਹਿੰਦੇ ਹੋ ਵੀ ਇਦਾਂ ਦੀ ਚੀਜ਼ ਹੋਣੀ ਚਾਹੀਦੀ ਹੈ?
ਦੇਖੋ ਜੀ, ਵਿਰੋਧ ਤਾਂ ਹੋਣਾ ਚਾਹੀਦਾ ਵਾ। ਜੇ ਹੁਣ ਪੰਜਾਬੀਅਤ ਕਹਿ ਕੇ ਲੋਕ ਇੱਦਾਂ ਕਰ ਰਹੇ ਆ ਤੇ ਇਸ ਚੀਜ਼ ਨੂੰ ਰੋਕਣਾ ਚਾਹੀਦਾ। ਜੇ ਅੱਜ ਨਾ ਕਿਸੇ ਨੂੰ ਰੋਕਿਆ ਗਿਆ ਤੇ ਇਹ ਗੱਲ ਵੱਧਦੀ ਜਾਊਗੀ, ਅੱਗੇ ਤੋਂ ਅੱਗੇ ਵਧੀ ਜਾਊਗੀ, ਕੋਈ ਹੋਰ ਵੀ ਉੱਠਣਗੇ, ਉਹ ਵੀ ਇੱਦਾਂ ਕਿਸੇ ਨੂੰ ਕਹਿਣਗੇ। ਜੇ ਹੁਣ ਆਪਾਂ ਅੱਜ ਇਹਨਾਂ ਨੂੰ ਰੋਕਦੇ ਹਾਂ ਤਾਂ ਇਸ ਚੀਜ਼ 'ਤੇ ਰੋਕ ਲਾਈ ਜਾ ਸਕਦੀ ਆ। ਸਾਰਿਆਂ ਨੂੰ ਅਵੇਅਰ ਹੋਣ ਦੀ ਜ਼ਰੂਰਤ ਆ, ਵਿੱਚੇ ਸਰਕਾਰ ਨੂੰ, ਵਿੱਚੇ ਆਪਣੇ ਲੋਕਾਂ ਨੂੰ, ਵਿੱਚੇ ਜੋ ਵੀ ਜਿੱਥੇ ਇਹ ਚੀਜ਼ਾਂ ਹੋ ਰਹੀਆਂ, ਉਹ ਕਿਸੇ ਪਿੰਡ ਦੇ ਤਾਂ ਹੁੰਦੇ ਹੀ ਆ ਬੰਦੇ ਜਾਂ ਕਿਸੇ ਲੋਕ, ਉਹਨਾਂ ਦੀ ਆਪਦੀ ਸੁਸਾਇਟੀ ਨੂੰ ਇੱਕ ਧਿਆਨ ਦੇਣਾ ਚਾਹੀਦਾ ਵਾ ਉਹਨਾਂ ਨੂੰ ਰੋਕਣ ਵਾਸਤੇ। ਜੇ ਕੋਈ ਗਲਤ ਆ, ਜੇ ਕੋਈ ਚੀਜ਼ ਵਧੀਆ ਕਰਦਾ, ਉਹਨੂੰ ਪ੍ਰਮੋਟ ਵੀ ਕਰਨਾ ਚਾਹੀਦਾ ਤਾਂ ਕਿ ਇੱਕ ਸਹੀ ਚੀਜ਼ ਨੂੰ ਸੇਧ ਦੇਣ ਲਈ ਅਗਲੇ ਨੂੰ ਹੌਸਲਾ ਮਿਲ ਸਕੇ।
ਤੌਰ ਤੇ ਲੈ ਸਕਦੇ ਹਾਂ, ਜਿਵੇਂ ਕਿ ਪਿੱਛੇ ਜੀ ਬਾਲ ਠਾਕਰੇ ਜਦੋਂ ਮਰਿਆ ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ, ਤਾਂ ਦੋ ਕੁੜੀਆਂ ਨੇ ਉਹਦੇ ਉੱਤੇ ਯਾਨੀ ਕਿ ਫੇਸਬੁੱਕ ਦੇ ਉੱਤੇ ਜਿਹੜੀ ਵੀਡੀਓ ਪਾਈ ਹੈਗੀ ਉਹਦੇ ਤੇ, ਹਨਾ, ਤਾਂ ਉਹਨਾਂ ਦੋਨਾਂ ਤੇ ਛਿਆਸਠ ਏ ਲਾ ਕੇ ਯਾਨੀ ਕਿ ਉਹਨਾਂ ਨੂੰ ਅੰਦਰ ਕਰਿਆ ਗਿਆ, ਹਨਾ। ਪਿਛਲੇ ਸਮੇਂ 'ਚ ਇੱਕ ਵਰਤਾਰਾ ਚੱਲ ਰਿਹਾ ਹੈ ਕਿ ਜਿਹੜਾ ਮੋਦੀ ਸਰਕਾਰ ਦੇ ਖਿਲਾਫ, ਮੋਦੀ ਦੇ ਖਿਲਾਫ ਯਾਨੀ ਕਿ ਫੇਸਬੁੱਕ ਤੇ ਕੋਈ ਪੋਸਟ ਪਾਉਂਦਾ, ਕੋਈ ਟਵੀਟ ਕਰਦਾ, ਉਹਨਾਂ ਦੇ ਉੱਤੇ ਪਰਚੇ ਕਰਕੇ ਉਹਨਾਂ ਨੂੰ ਅੰਦਰ ਕੀਤਾ ਜਾ ਰਿਹਾ ਹੈ, ਹਨਾ। ਤਾਂ ਇੱਕ ਪਾਸੇ ਸਰਕਾਰ ਨੂੰ ਕ੍ਰਿਟੀਸਾਈਜ਼ ਕਰਨ ਦਾ ਡੈਮੋਕ੍ਰੇਸੀ ਦੇ ਅੰਦਰ ਰਾਈਟ ਹੈ, ਤੇ ਕ੍ਰਿਟੀਸਾਈਜ਼ ਕਰਨ ਵਾਲਿਆਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਜਾ ਰਿਹਾ ਹੈ, ਤੇ ਇਸ ਕਿਸਮ ਦੀ ਜਿਹੜੀ ਬਕਵਾਸ, ਜਿਹੜੀ ਸਮਾਜ ਵਿਰੋਧੀ ਅਨਸਰ ਨੇ,
ਮਤਲਬ ਕਿ ਜਿਹੜੇ ਲੋਕਾਂ 'ਚ ਲੋਕਾਂ ਨੂੰ ਟਾਰਗੇਟ ਕੀਤਾ ਜਾਂਦਾ ਜਿਹਦੇ ਵਿੱਚ,
ਹਾਂ, ਮਤਲਬ ਜਿਹਦੇ 'ਚ ਸਮਾਜ ਦੇ ਪੱਖ ਦੀ ਗੱਲ ਨਹੀਂ ਹੈ, ਸਮਾਜ ਦੇ ਵਿਰੋਧ ਦੀ ਗੱਲ ਹੈ, ਉਸ ਕਿਸਮ ਦੇ ਅਨਸਰ ਨੇ ਜਿਹੜੇ ਸ਼ਰੇਆਮ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਦੀ ਜ਼ਿੰਦਗੀ ਬਾਰੇ, ਲੋਕਾਂ ਦੇ ਯਾਨੀ ਕਿ ਖਾਸ ਤੌਰ ਤੇ ਔਰਤ ਨੂੰ ਟਾਰਗੇਟ ਕਰਕੇ ਇਹ ਬੋਲਿਆ ਜਾ ਰਿਹਾ ਹੈ, ਤਾਂ ਉਹ ਸਰਕਾਰ ਇਹਦੇ ਉੱਤੇ ਕੋਈ ਐਕਸ਼ਨ ਨਹੀਂ ਲੈਣਾ ਚਾਹੁੰਦੀ।
ਲੋਕ ਨੇ ਪਿੰਡ ਦੇ ਵਾਸੀ ਸਪੈਸ਼ਲੀ ਉਹਨਾਂ ਦੇ ਪ੍ਰੋਟੈਸਟ ਖਿਲਾਫ ਬੈਠੇ ਨੇ ਅੱਜ, ਤਾਂ ਇਸ ਨੂੰ ਬੰਦ ਕਰਨ ਲਈ ਸਪੈਸ਼ਲੀ ਵੀ ਉਹਨਾਂ ਦਾ ਜਿਹੜਾ ਕੰਮ ਅੱਜ ਚੱਲ ਰਿਹਾ, ਤਾਂ ਉਸ ਦੇ ਤੁਸੀਂ ਸਮਰਥਨ ਚੋਂ ਵੀ ਇਹ ਚੀਜ਼ ਬੰਦ ਹੋਣੀ ਚਾਹੀਦੀ ਹੈ?
ਬਿਲਕੁਲ ਉਹਨਾਂ ਦਾ ਸਮਰਥਨ ਹੈ ਸਾਨੂੰ, ਉਹ ਬੰਦ ਹੋਣੀ ਚਾਹੀਦੀ ਹੈ, ਬੰਦ ਹੋਣੀ ਚਾਹੀਦੀ।
ਠੀਕ ਹੈ,
ਉਹ ਸਹੀ ਕਰ ਰਹੇ ਨੇਗੇ। ਉਹਨਾਂ ਦਾ ਪਿੰਡ ਦਾ ਅਗਰ ਕੋਈ ਬੰਦਾ ਕੋਈ ਗਲਤ ਕੰਮ ਕਰ ਰਿਹਾ ਤਾਂ ਉਹ ਉਹਨਾਂ ਦੀ ਵਧੀਆ ਜ਼ਿੰਮੇਵਾਰੀ ਬਣਦੀ ਸੀ, ਔਰ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ, ਉਸ ਦਾ ਵਿਰੋਧ ਕਰ ਰਹੇ ਨੇ ਉਹ।
ਠੀਕ। ਤਾਂ ਤੁਸੀਂ ਇਹਦੇ ਇਹਨਾਂ ਦੇ ਸਮਰਥਨ ਚੋਂ ਪਿੰਡ ਵਾਲਿਆਂ ਦੇ?
ਹਾਂ, ਮੈਂ ਪਿੰਡ ਵਾਲਿਆਂ ਦੇ ਸਮਰਥਨ 'ਚ ਹੈਗਾ। ਇਹ ਮਤਲਬ ਸਾਡੀ ਯੂਨੀਵਰਸਿਟੀ, ਆਪਾਂ ਸਟੂਡੈਂਟ ਆ ਇੱਕ, ਸਾਡੀ ਯੂਨੀਵਰਸਿਟੀ ਤੌਰ 'ਤੇ ਅਸੀਂ ਸਾਰੇ, ਅਸੀਂ ਵੀ ਇੱਕ ਸਾਡੇ ਵੀ ਗਰੁੱਪ ਹੈ, ਅਸੀਂ ਵੀ ਇਹਨਾਂ ਦੇ ਖਿਲਾਫ ਅੱਗੇ ਤੋਂ ਅੱਗੇ ਮਤਲਬ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਅਤੇ ਫਿਰ ਅਸੀਂ ਵੀ ਇਹਨਾਂ ਦੇ ਸਾਰੀ ਚੀਜ਼ਾਂ ਦੇ ਖਿਲਾਫ ਆ ਜਿਹੜੀ ਅਸ਼ਲੀਲਤਾ ਜਿਹੜੀ ਆ ਫੈਲਾ ਰਹੇ ਆ, ਜੋ ਅੱਗੇ ਤੋਂ ਅੱਗੇ ਗੰਦ ਮੰਦ। ਜਦ ਆਪਾਂ YouTube ਦੇਖਦੇ ਆ, YouTube ਅਸੀਂ ਆਪਣੇ ਘਰਦਿਆਂ ਨੂੰ ਕਹਿ ਨਹੀਂ ਸਕਦੇ ਹੈਗੇ ਵੀ ਹਾਂ ਵੀ ਤੁਸੀਂ YouTube ਖੋਲ੍ਹ ਲਓ, ਇੱਕਦਮ ਕੁਛ ਨਾ ਕੁਛ ਆ ਜਾਂਦਾ। ਅਸੀਂ ਆਪਣੇ ਘਰ ਦੇ ਮੂਹਰੇ ਨਹੀਂ ਇਹ ਚੀਜ਼ ਕਰ ਸਕਦੇ। ਸੋ ਅਸੀਂ ਇਹੀ ਕਹਿੰਦੇ ਆ ਵੀ ਇਹ ਸਾਰੀ ਚੀਜ਼ਾਂ ਨੂੰ ਬੰਦ ਕਰੋ। ਅਸੀਂ ਜੋ ਵੀ ਇਹ ਚੈਨਲ ਹੈ ਤੇ ਇਹਦੇ ਖਿਲਾਫ ਅਸੀਂ, ਸੋ ਇਹਨੂੰ ਬੈਨ ਕਰੋ, ਬੰਦ ਕਰੋ।
ਤੇ ਹੁਣ ਸਾਡੇ ਨਾਲ ਨੇ ਸ਼ਾਹੀ ਮੁਟਿਆਰ ਦੇ ਫਾਈਨਲਿਸਟ, ਜੋ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਹੀ ਸਟੂਡੈਂਟ ਹੈ, ਜਿਹੜੇ ਕਿ ਪੰਜਾਬੀ ਸੱਭਿਆਚਾਰ ਨੂੰ ਪ੍ਰਮੋਟ ਕਰਨ ਲਈ ਹੈ। ਤੇ ਆਓ ਜਾਣਦੇ ਆ ਇਹਨਾਂ ਦੀ ਕਿ ਇਹਦਾ ਸੱਭਿਆਚਾਰ ਤੇ ਕੀ ਇਫੈਕਟ ਪੈ ਰਿਹਾ ਇਦਾਂ ਦੀਆਂ ਚੀਜ਼ਾਂ ਦਾ। ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗਗਨਦੀਪ ਕੌਰ ਤੇ ਮੈਂ ਸ਼ਾਹੀ ਮੁਟਿਆਰ ਦੇ ਫਾਈਨਲ ਰਾਊਂਡ ਵਿੱਚ ਪਹੁੰਚ ਚੁੱਕੀ ਹਾਂ। ਅਸੀਂ ਸ਼ਾਹੀ ਮੁਟਿਆਰ ਦੇ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਆਪਣੇ ਸੱਭਿਆਚਾਰਕ ਨੂੰ ਪ੍ਰਮੋਟ ਕਰਦੇ ਹਾਂ, ਸੱਭਿਆਚਾਰ ਪਹਿਰਾਵੇ ਨੂੰ, ਸੱਭਿਆਚਾਰਕ ਵਿਰਸੇ ਨੂੰ, ਜਿਵੇਂ ਵੀ ਹੈ। ਪਰ ਇਹੋ ਜਿਹੀਆਂ ਅਸ਼ਲੀਲਤਾ ਸਾਡੇ ਸੱਭਿਆਚਾਰ ਨੂੰ ਖਰਾਬ ਕਰਦੀਆਂ। ਇੱਕ ਪਾਸੇ ਇਹ ਸ਼ਾਹੀ ਮੁਟਿਆਰ ਦੀ ਟੀਮ ਤੇ ਹੋਰ ਕਈ ਟੀਮਾਂ ਜਿਹੜੀਆਂ ਸੱਭਿਆਚਾਰਕ ਨੂੰ ਅੱਗੇ ਵਧਾਉਣ ਵਿੱਚ ਲੱਗੀਆਂ ਹੋਈਆਂ, ਤੇ ਇੱਕ ਪਾਸੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸਾਡੇ ਸੱਭਿਆਚਾਰ ਨੂੰ ਨੀਚੇ ਗਿਰਾਉਂਦੀਆਂ ਜਾ ਰਹੀਆਂ ਨੇ। ਅਸੀਂ ਸੱਭਿਆਚਾਰ ਨੂੰ ਬਾਹਰਲੇ ਦੇਸ਼ਾਂ ਤੱਕ ਵੀ ਪਹੁੰਚਾਉਂਦੇ ਹਾਂ, ਪਰ ਜਦੋਂ ਇਹ ਚੀਜ਼ਾਂ ਉੱਥੇ ਸਾਹਮਣੇ ਆਉਣਗੀਆਂ ਤਾਂ ਬਹੁਤ ਗਲਤ ਅਸਰ ਪਏਗਾ, ਤਾਂ ਸਾਡੀ ਮਿਹਨਤ ਫਜ਼ੂਲ ਜਾਏਗੀ।
ਤੋ ਅਸੀਂ ਇਸ ਸਮੇਂ ਖੜ੍ਹੇ ਹਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ, ਜਿਸ ਨੂੰ ਬਹੁਤ ਹੀ ਵੱਡਾ ਵਿੱਦਿਅਕ ਅਦਾਰਾ ਮੰਨਿਆ ਜਾਂਦਾ ਹੈ, ਤੇ ਇਸ ਸੰਸਥਾ ਨਾਲ ਜੁੜੇ ਬਹੁਤ ਹੀ ਮਹਾਨ ਸ਼ਖਸੀਅਤ ਸਾਡੇ ਨਾਲ ਇਸ ਸਮੇਂ ਮੌਜੂਦ ਨੇ, ਡਾਕਟਰ ਜਤਿੰਦਰ ਸਿੰਘ ਮੱਟੂ, ਜਿਹੜੇ ਕਿ ਡਾਕਟਰ ਭੀਮ ਰਾਓ ਅੰਬੇਦਕਰ ਦੀ ਸੋਚ ਨੂੰ ਪੂਰੇ ਦੇਸ਼ ਦੇ ਵਿੱਚ ਫੈਲਾ ਰਹੇ ਨੇ। ਤਾਂ ਆਓ ਜਾਣਦੇ ਹਾਂ ਕਿ ਇਸ ਮੁੱਦੇ ਤੇ ਇਹਨਾਂ ਦੀ ਕੀ ਰਾਏ ਹੈ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜਾ ਅੱਜ ਬਹੁਤ ਜ਼ਿਆਦਾ ਮੁੱਦਾ ਫੈਲਿਆ ਹੋਇਆ ਹੈ ProducerDxx ਵਾਲਾ, ਮਤਲਬ ਜਿੱਦਾਂ ਦੀ ਉਹ ਸ਼ਬਦਾਵਲੀ ਵਰਤ ਰਹੇ ਹੈ, ਤਾਂ ਇਹ ਸਾਡੇ ਪੰਜਾਬੀ ਵਿਰਸੇ ਤੇ ਇਹ ਕੀ ਇਫੈਕਟ ਪਾ ਰਹੀ ਹੈ ਸਰ?
ਸਭ ਤੋਂ ਪਹਿਲਾਂ ਮੈਂ ਇਸ ਵੀਡੀਓ ਰਾਹੀਂ ਔਰ ਇਸ ਚੈਨਲ ਰਾਹੀਂ ਇਸ ਵਿਸ਼ੇ ਨੂੰ ਪੂਰੀ ਦੁਨੀਆ 'ਚ ਲੈ ਕੇ ਜਾਣ ਲਈ ਤੁਹਾਡਾ ਧੰਨਵਾਦ ਕਰਦਾ ਔਰ ਇਨ ਸਾਰੇ ਦਰਸ਼ਕਾਂ ਨੂੰ ਇੱਕ ਵਾਰੀ ਜੈ ਭੀਮ, ਜੈ ਭਾਰਤ। ਸੋ ਮੈਂ ਸਮਝਦਾ ਕਿ ਪੰਜਾਬ ਜਿਹੜਾ ਸਾਡਾ ਸੂਬਾ ਹੈ ਤੇ ਉਹ ਰਿਸ਼ੀਆਂ, ਪੀਰਾਂ, ਪੈਗੰਬਰਾਂ, ਗੁਰੂਆਂ ਦੀ ਧਰਤੀ ਰਿਹਾ ਤੇ ਅਧਿਆਤਮਿਕਤਾ ਦਾ ਕੇਂਦਰ ਬਿੰਦੂ ਪੰਜਾਬ ਰਿਹਾ ਬਾਕੀ ਸੂਬਿਆਂ ਨਾਲੋਂ। ਸੋ ਅੱਜ ਜਿਸ ਤਰ੍ਹਾਂ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਤਾਂ ਉਹਨਾਂ ਦੀ ਅਸੀਂ ਜਿਸ ਤਰ੍ਹਾਂ ਤੁਸੀਂ ProducerDxx ਕੋਈ ਸ਼ਖਸ ਹੈ ਜਿਹੜਾ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾ ਬਣਾ ਕੇ ਪਰੋਸ ਰਹੇ ਨੇ ਲੋਕਾਂ ਤੱਕ, ਗਲਤ ਸ਼ਬਦਾਵਲੀ ਯੂਜ਼ ਕੀਤੀ ਜਾ ਰਹੀ ਹੈ, ਉਹਦੀ ਮੈਂ ਆਪਣੇ ਵੱਲੋਂ ਔਰ ਸਾਡੀ ਫੈਡਰੇਸ਼ਨ ਵੱਲੋਂ, ਮਹਾਸੰਘ ਵੱਲੋਂ ਘੋਰ ਨਿੰਦਾ ਕਰਦਾ ਔਰ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਐਸੇ ਅਨਸਰਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਸਾਡੀ ਭਾਸ਼ਾ ਦਾ ਦੁਰਵਿਸ਼ ਦੁਰਉਪਯੋਗ ਕਰਕੇ ਉਹਦੇ ਵਿੱਚ ਅਸ਼ਲੀਲਤਾ ਫੈਲਾ ਕੇ ਸਾਡੀਆਂ ਆਉਣ ਵਾਲੀਆਂ ਨਸਲਾਂ, ਪੀੜ੍ਹੀਆਂ ਤੱਕ ਪਹੁੰਚਾ ਰਹੇ ਨੇ। ਕਿਉਂਕਿ ਮੈਂ ਸਮਝਦਾ ਕਿ ਅੱਜ ਜੋ ਤੁਸੀਂ ਦਿਖਾ ਰਹੇ ਹੋ ਬੱਚਿਆਂ ਨੇ ਉਹੀ ਦੇਖਣਾ, ਜੋ ਤੁਸੀਂ ਸੁਣਾ ਰਹੇ ਹੋ ਬੱਚਿਆਂ ਨੇ ਉਹੀ ਸੁਣਨਾ। ਅਤੇ ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਔਰ ਇੰਟਰਨੈਟ ਦਾ ਜ਼ਮਾਨਾ ਹੈ, ਹਰੇਕ ਕੋਲ ਬੱਚੇ ਕੋਲ ਫੋਨ ਹੁੰਦਾ, ਘਰ ਮਾਪਿਆਂ ਕੋਲ ਫੋਨ ਹੁੰਦਾ ਹੈ, ਤਾਂ ਬੱਚੇ ਬਹੁਤ ਜ਼ਿਆਦਾ ਇਸ ਚੀਜ਼ ਤੋਂ ਪੀੜਤ ਵੀ ਨੇ ਔਰ ਇਸ ਉਹਨੂੰ ਫੋਲੋ ਵੀ ਕਰਦੇ ਨੇ ਐਸੀਆਂ ਉਹਦੇ ਜਿਹੜੀਆਂ ਹਰਕਤਾਂ ਇੰਟਰਨੈਟ 'ਤੇ ਜਾਂ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਐਸੇ ਲੋਕ ਫੈਲਾ ਰਹੇ ਨੇ। ਸੋ ਮੈਂ ਸਮਝਦਾ ਕਿ ਪੰਜਾਬ ਜਿਹੜਾ ਹੈਗਾ ਉਹ ਇੱਕ ਭਾਸ਼ਾ ਦੇ ਨਾਮ ਤੇ ਬਣਿਆ ਹੋਇਆ ਸੂਬਾ ਹੈਗਾ, ਪੰਜਾਬੀ ਸੂਬਾ ਹੈਗਾ, ਔਰ ਪੰਜਾਬੀ ਸੂਬੇ ਲਈ ਹੀ ਸਭ ਤੋਂ ਜਿਹੜੀ ਪਹਿਲੀ ਕੁਰਬਾਨੀ ਸੀ ਉਹ ਇੱਕ ਬੱਚੇ ਨੇ ਦਿੱਤੀ ਸੀਗੀ, ਤੋ ਜਦੋਂ ਗੋਲੀਆਂ ਮਾਰੀਆਂ ਗਈਆਂ ਸੀ, ਪੰਜਾਬੀ ਸੂਬੇ ਦੀ ਮੰਗ ਉੱਠੀ ਸੀ। ਸੋ ਮੈਂ ਚਾਹੁੰਦਾ ਵੀ ਤੁਸੀਂ ਅੱਜ ਉਹਨਾਂ ਬੱਚਿਆਂ ਦੇ ਹੀ ਤੁਸੀਂ ਦੁਸ਼ਮਣ ਬਣਦੇ ਜਾ ਰਹੇ ਹੋ, ਕਿਉਂਕਿ ਤੁਹਾਨੂੰ ਚਾਹੀਦਾ ਤਾਂ ਇਹ ਸੀ ਕਿ ਤੁਸੀਂ ਉਹਨਾਂ ਨੂੰ ਚੰਗੀਆਂ ਚੰਗੀਆਂ ਗੱਲਾਂ, ਚੰਗੇ ਚੰਗੇ ਵਿਚਾਰ, ਚੰਗੀ ਸ਼ਬਦਾਵਲੀ ਔਰ ਚੰਗੇ ਵਿਚਾਰ ਉਹਨਾਂ ਤੱਕ ਪਹੁੰਚਾਉਂਦੇ, ਤਾਂ ਕਿ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਆਉਣ ਵਾਲੀਆਂ ਨਸਲਾਂ ਤੁਹਾਡੇ ਤੋਂ ਕੁਛ ਚੰਗਾ ਸਿੱਖ ਪਾਉਂਦੀਆਂ। ਲੇਕਿਨ ਇਸ ਦੇ ਉਲਟ ਤੁਸੀਂ, ਚਲੋ ਠੀਕ ਹੈ, ਮੰਨ ਲਿਆ ਕਿ ਇਹ ਕਨਸਟੀਟਿਊਸ਼ਨਲੀ ਸਾਡਾ ਰਾਈਟ ਹੈ, ਰਾਈਟ ਟੂ ਸਪੀਚ ਹੈਗਾ ਕਿ ਅਸੀਂ ਜੋ ਮਰਜ਼ੀ ਬੋਲ ਸਕਦੇ ਹਾਂ, ਲੇਕਿਨ ਇਸ ਦਾ ਦੁਰਉਪਯੋਗ ਨਾ ਕਰੋ, ਕਿਉਂਕਿ ਇਹ ਤੁਹਾਡਾ ਰਾਈਟ ਟੂ ਸਪੀਚ ਦੇ ਵਿੱਚ ਨਹੀਂ ਆਉਂਦਾ। ਜਿਸ ਤਰ੍ਹਾਂ ਦੀਆਂ ਤੁਸੀਂ ਕਿਸੇ ਤੇ ਵੀਡੀਓ ਬਣਾ ਬਣਾ ਕੇ ਥੋਪ ਰਹੇ ਹੋ, ਤੁਸੀਂ ਇੱਕ ਸ਼ੋਕੀ ਫੋਕੀ ਜਿਹੜੀ ਸ਼ੋਹਰਤ ਪ੍ਰਾਪਤ ਕਰਨ ਲਈ ਇਸ ਚੀਜ਼ ਦਾ ਸਹਾਰਾ ਲੈ ਰਹੇ ਹੋ। ਸੋ ਮੈਂ ਬੇਨਤੀ ਕਰੂੰਗਾ ਕਿ ਤੁਹਾਨੂੰ ਪੰਜਾਬ ਦੇ ਵਿੱਚ ਤੁਸੀਂ ਰਹਿੰਦੇ ਹੋ ਤਾਂ ਘੱਟੋ ਘੱਟ ਤੁਸੀਂ ਪੰਜਾਬੀ ਦੀ ਲਾਜ ਰੱਖੋ, ਪੰਜਾਬੀ ਸੱਭਿਆਚਾਰ ਦੀ, ਪੰਜਾਬੀ ਭਾਸ਼ਾ ਦੀ, ਪੰਜਾਬੀ ਸੰਸਕ੍ਰਿਤੀ ਦੀ, ਕਿ ਤੁਸੀਂ ਘੱਟੋ ਘੱਟ ਉਸ ਨੂੰ ਨਜ਼ਰਅੰਦਾਜ਼ ਨਾ ਕਰੋ ਔਰ ਪੰਜਾਬ ਨੂੰ ਪੰਜਾਬ ਰਹਿਣ ਦਿਓ, ਤਾਂ ਕਿ ਇੱਥੋਂ ਦੇ ਜਿਹੜੇ ਬੱਚੇ ਨੇ, ਇੱਥੋਂ ਦੀ ਜਿਹੜੀ ਦਿੱਖ ਹੈ ਪੰਜਾਬ ਦੀ, ਉਹ ਦੇਸ਼ਾਂ ਵਿਦੇਸ਼ਾਂ 'ਚ ਸਹੀ ਢੰਗ ਨਾਲ ਬਣੀ ਰਹੇ।
ਤਾਂ ਦੋਸਤੋ, ਇਹ ਸੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿਦਿਆਰਥੀਆਂ ਦੀ ਸੋਚ ਕਿ ਜਿਹੜਾ ਅਜਿਹੇ ਮੁੱਦਾ ਭਖਿਆ ਹੋਇਆ ਇਹਨਾਂ ਤੇ ਵਿਦਿਆਰਥੀਆਂ ਤੇ ਅਧਿਆਪਕਾਂ ਦੀ ਕੀ ਸੋਚ ਸੀ। ਤਾਂ ਦੋਸਤੋ, ਹੁਣ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਉਹਨਾਂ ਨੂੰ ਸਮਰਥਨ ਕਰਨ ਵਾਲੇ ਕੌਣ ਹੋਣਗੇ ਤੇ ਵਿਰੋਧ ਕਰਨ ਵਾਲੇ ਕੌਣ ਹੋਣਗੇ। ਤੇ ਤੁਸੀਂ ਆਪਣੀ ਰਾਏ ਕਮੈਂਟ ਬਾਕਸ ਵਿੱਚ ਨੀਚੇ ਦੱਸ ਸਕਦੇ ਹੋ ਤੇ ਸਾਡਾ ਚੈਨਲ Freedom Press T V ਜਰੂਰ ਸਬਸਕ੍ਰਾਈਬ ਕਰੋ ਤੇ ਨਾਲ ਬੈਲ ਆਈਕਨ ਨੂੰ ਵੀ ਜਰੂਰ ਨੱਪੋ। Thank you ਜੀ, ਧੰਨਵਾਦ।